ਮੁਰਦਾਬਾਦ, ਮੁਰਦਾਬਾਦ। ਜਿਨ੍ਹਾਂ ਸਾਨੂੰ ਡੋਬਿਆ, ਮੁਰਦਾਬਾਦ, ਮੁਰਦਾਬਾਦ। ਵੀਰਾ ਸਿੰਘ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਰਨੌਲੀਆਂ ਨੂੰ ਡੋਬਣ ਵਾਲਾ ਮੁਰਦਾਬਾਦ। ਮੁਰਦਾਬਾਦ।
Rojhna Majha news TV channel ਤੇ ਮੈਂ ਹੈਗਾ ਤੁਹਾਡੇ ਨਾਲ ਹੈਗਾ ਹੈਪੀ ਸਭਰਾਂ। ਅੱਜ ਪਹੁੰਚ ਚੁੱਕੇ ਹਾਂ ਪੀਰ ਬਾਬਾ ਕਾਲੇ ਸ਼ਾਹ ਦੀ ਦਰਗਾਹ ਦੇ ਬਿਲਕੁਲ ਇੱਕ ਲਾਗੇ ਕਲੋਨੀ ਬਣੀ ਹੈ, ਜੋ ਕਿ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਰਾਹੀਂ। ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਦਿਖਾਈਆਂ ਜਾਣ ਕਿ ਜਿਹੜੀ ਇੱਕ ਗਲੀ ਆ, ਉਹ ਛੱਪੜ ਦਾ ਰੂਪ ਧਾਰ ਚੁੱਕੀ ਹੈ ਤੇ ਇੱਥੇ ਕਈ ਬਿਮਾਰੀਆਂ ਵੀ ਜਿਹੜੀਆਂ ਫੈਲ ਚੁੱਕੀਆਂ। ਤੇ ਆਪਾਂ ਇੱਥੋਂ ਦੇ ਜਿਹੜੇ ਰਹਿਣ ਵਾਲੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਕੀ ਸਾਰਾ ਮੁਸ਼ਕਲਾਂ ਇਹਨਾਂ ਨੂੰ ਆ ਰਹੀਆਂ ਤੇ ਇਹਨਾਂ ਦੇ ਘਰ ਦਾ ਕਾਫੀ ਨੁਕਸਾਨ ਵੀ ਹੋ ਚੁੱਕਾ।
ਵੀਰ ਜੀ, ਗੁਰਮੀਤ ਕੌਰ ਵੀਰੇ।
ਕੀ ਨਾਂ ਜੀ ਤੁਹਾਡਾ? ਤੇ ਕੀ ਗੱਲ ਹੋਈ ਆ ਤੁਹਾਡਾ ਇੰਨਾ ਜਿਹੜਾ ਨੁਕਸਾਨ ਹੋਇਆ ਜਾਂ?
ਨੁਕਸਾਨ ਵੀਰ ਜੀ ਪਾਣੀ ਦੇ ਕਾਰਨ ਹੋਣ ਡਈ ਆ। ਬਹੁਤ ਜ਼ਿਆਦਾ ਮੁਸ਼ਕਲ ਆਉਣ ਡਈ ਆ। ਕੰਧਾਂ ਵੀ ਡਿੱਗੀਆਂ ਪਈਆਂ, ਕਮਰਿਆਂ ਦੀ ਮੰਦੀ ਵਾਲਾ, ਘਰਾਂ ਦੇ ਵਿੱਚ ਪਾਣੀ ਤੁਰਿਆ ਫਿਰਨ ਡਿਆ ਵਾ। ਸਾਡੀ ਬੜੀ ਜ਼ਿਆਦਾ ਜਾਨ ਤੰਗ, ਮੱਛਰ ਦੇ ਨਾਲ ਬੱਚਿਆਂ ਨੂੰ ਬਿਮਾਰੀਆਂ ਵੀ ਬਹੁਤ ਜ਼ਿਆਦੀਆਂ ਲੱਗਣ ਡਈਆਂ ਵਾ। ਤੇ ਸਾਡੀ ਵੱਧ ਤੋਂ ਵੱਧ ਹੈਲਪ ਹੋ ਜੇ ਕਿ ਸਾਡੀ ਗਲੀ ਬਣ ਜੇ, ਪਾਣੀ ਬੰਦ ਕੀਤਾ ਜਾਵੇ।
ਕੀ ਗੱਲ, ਇਹ ਪੋਰੇ ਜਿਹੜੇ ਬੰਦ ਹੋਏ ਆ ਜਾਂ ਤੁਹਾਡੇ ਘਰਾਂ ਦੇ ਵਿੱਚ ਪਾਣੀ ਆਇਆ, ਕੀ ਕਾਰਨ ਕੀ ਹੈਗਾ?
ਮੈਨੂੰ ਵੀਰੇ ਇਹਦਾ ਨਾਂ ਦਾ ਨਹੀਂ ਵੀਰ ਦਾ ਪਤਾ ਵੀ ਨਾਂ ਕੀ ਆ ਉਹਨਾਂ ਦਾ। ਬਲਵੀਰ ਸਿੰਘ, ਬਲਵੀਰ ਸਿੰਘ ਉਹਦਾ ਨਾਂ ਵਾ ਵੀਰ ਦਾ। ਉਹਨਾਂ ਦੇ ਗਾੜੀਓਂ ਬੰਦ ਪਾਣੀ ਕੀਤਾ ਹੋਇਆ ਵਾ ਤੇ ਉਹਨਾਂ ਦੇ ਕਾਰਨ ਹੀ ਸਾਡੇ ਘਰਾਂ ਦੇ ਵਿੱਚ ਪਾਣੀ ਵੜਦਾ ਵਾ। ਅੱਛਾ। ਤੇ ਸਾਡੀ ਬਹੁਤ ਜਾਨ ਤੰਗ ਆ। ਬੇਸ਼ੱਕ ਆਣ ਕੇ ਕੋਈ ਪਰੇ ਪੰਚਾਇਤ ਵਾਲਾ, ਕੋਈ ਮੈਂਬਰ ਸਰਪੰਚ ਖੁਦ ਆਪ ਆਣ ਕੇ ਵੇਖ ਸਕਦੇ ਆ। ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆ। ਸਾਡਾ ਪਾਣੀ ਦਾ ਮੁਸ਼ਕਲ ਹੱਲ ਹੋ ਜੇ ਬਸ, ਸਾਨੂੰ ਹੋਰ ਸਾਡੀ ਕੋਈ ਮੰਗ ਨਹੀਂ ਆ। ਸਾਡੀ ਗਲੀ ਬਣ ਜਾਵੇ ਤੇ ਸਾਡਾ ਪਾਣੀ ਦਾ ਹੱਲ ਹੋ ਜੇ ਬਸ।
ਜਿਹੜੇ ਪੋਰੇ ਬੰਦ ਕਾਹਤੋਂ ਕੀਤੇ ਗਏ ਉਹਨਾਂ ਨੂੰ ਕੀ?
ਇਸ ਗੱਲ ਦਾ ਨਹੀਂ ਵੀਰ ਜੀ ਪਤਾ ਹੈਗਾ। ਇੰਨਾ ਕੁ ਗਾੜੀਓਂ ਪੋਰੇ ਬੰਦ ਕਰ ਦਿੱਤੇ ਆ ਤੇ ਪਾਣੀ ਸਾਡੇ ਘਰਾਂ 'ਚ ਵੜਨ ਡਿਆ ਵਾ। ਮੇਰੀ ਕੰਧ ਵੀ ਡਿੱਗੀ ਪਈ ਆ। ਬਸ ਵੀ ਸਾਨੂੰ ਇੱਥੋਂ ਮਹੱਲੇ 'ਚੋਂ ਉਠਾਉਣਾ ਚਾਹੁੰਦੇ ਵੀ ਕਰਨੌਲੀ ਦੇ ਵਿੱਚੋਂ ਇੱਥੋਂ ਨਿਕਲ ਜਾਣ ਤੇ ਅਸੀਂ ਤਾਂ ਕਰਕੇ ਉਹਨਾਂ ਨੇ ਸਾਡੀ ਗਲੀ ਦੇ ਵਿੱਚ ਹੀ ਹਿਸਾਬ ਨਾਲ ਵੀ ਉਹਨਾਂ ਨੇ ਨਹਿਰ ਬਣਾ ਘੱਤੀ, ਛੱਪੜ ਬਣਾ ਘੱਤਿਆ ਵਾ ਕਿ ਤੇ ਪਾਣੀ ਤੁਸੀਂ ਆਪ ਖੁਦ ਵੇਖ ਸਕਦੇ ਜੋ, ਵੀਡੀਓ ਬਣਾਓ ਪਾਣੀ ਦੀ ਵੀ ਤੇ ਤੁਸੀਂ ਵੇਖੋ।
ਕਿੰਨਾ ਕੁ ਨੁਕਸਾਨ ਜਿਹੜਾ ਤੁਹਾਡਾ ਹੋਇਆ?
ਨੁਕਸਾਨ ਵੀਰ ਜੀ, ਕੰਧ ਕੁੰਧ ਕੀਤੀ ਆ, ਬਾਥਰੂਮ ਆ, ਉਹ ਵੀ ਸਾਰੇ ਨੀਆਂ ਬੈਠੀਆਂ ਪਈਆਂ ਵਾ, ਸਾਰਾ ਨੁਕਸਾਨ ਹੋਇਆ ਪਿਆ ਵਾ। ਅਸੀਂ ਹੁਣੇ ਤੁਹਾਨੂੰ ਇੰਨਾ ਵਾ ਕਿ ਤਾਂ ਬਣਾ ਕੇ ਵੀਡੀਓ ਵੀ ਭਾਵੇਂ ਤੁਸੀਂ ਵੇਖ ਸਕਦੇ ਜੋ, ਸਾਰਾ ਕੁਝ ਵੇਖੋ, ਘਰੇ ਜਾਓ, ਘਰ ਦੀ ਹਾਲਾਤ ਵੇਖੋ ਵੀ ਸਾਡੇ ਕੀ ਬਣੇ ਪਏ ਆ। ਅਸੀਂ ਘਰ ਦੇ ਵੀ ਗਾੜੀਓਂ ਬੰਨ੍ਹ ਲਾ ਕੇ ਤੇ ਪਾਣੀ ਬੰਦ ਕੀਤਾ ਵਾ, ਲੰਘਣ ਦੀ ਵੀ ਮੁਸ਼ਕਲ ਹੋਈ ਪਈ ਆ।
ਇਸ ਟਾਈਮ ਸਾਡੇ ਨਾਲ ਹੋਰ ਵੀ ਮੌਜੂਦ ਹੈ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਕੀ ਗੱਲ, ਨਾਂ ਕੀ ਤੁਹਾਡਾ?
ਰਾਜ ਕੌਰ।
ਕੀ ਗੱਲ ਹੋਈ ਆ ਜਿਹੜਾ ਪਾਣੀ ਤੁਹਾਡੇ ਇੰਨਾ ਖਲੋਤਾ?
ਸਾਡੇ ਗੱਲ ਕੀ ਹੋਈ ਸੀ, ਸਾਡੇ ਨਾ ਪਿੰਡ ਦੇ ਪਿੰਡ ਦੇ ਕੁਛ ਲੋਕ ਹੈਗੇ ਆ ਸਾਨੂੰ ਪਰੇਸ਼ਾਨ ਕਰਨ ਵਾਸਤੇ।
ਇੱਧਰਲੀ ਸਾਈਡ ਤੇ ਜੀ। ਕੌਣ ਪਰੇਸ਼ਾਨ ਕੌਣ ਕਰਦਾ?
ਪਰੇਸ਼ਾਨ ਵੀਰ ਜਿਹਨੂੰ ਕਹਿੰਦੇ ਆ ਉਹਨੂੰ, ਸਾਡੇ ਵੀਰਾ ਚੇਅਰਮੈਨ ਜਿਹੜਾ। ਹਾਂਜੀ। ਉਹ ਕਰਨ ਦੇ ਪਰੇਸ਼ਾਨ ਇਦਾਂ ਵੀ ਪਾਣੀ ਦੇ ਸਾਡੇ ਘਰਾਂ 'ਚ ਤੁਰਿਆ ਫਿਰਦਾ ਪਾਣੀ। ਅਸੀਂ ਬਹੁਤ ਮੋਹਤਬਾਰਾਂ ਨੂੰ ਆਖਿਆ ਸੀ ਤੇ ਸਾਡੇ ਕੋਈ ਆਖੇ ਨਹੀਂ ਲੱਗੀ। ਆ ਵੀਰ ਹੋਣੀ ਆਏ ਹੁਣ। ਹਾਂਜੀ। ਸਾਡੇ ਪਾਣੀ ਪੂਣੀ ਵੇਖ ਕੇ, ਲਾਲਜੀਤ ਭੁੱਲਰ ਹੋਣੀ, ਤੇ ਉਹਨਾਂ ਨੇ ਆਣ ਕੇ ਸਾਡੀ ਹੈਲਪ ਕੀਤੀ ਆ।
ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਸਾਨੂੰ ਆਣ ਕੇ ਪਾਣੀ ਦੇ ਵਿੱਚੋਂ ਵੀ ਪਾਣੀ ਅੱਜ ਬੰਦ ਕੀਤਾ ਗਿਆ ਵਾ। ਤੇ ਚੱਲ ਸਾਡੀ ਮੰਗ ਇਹੋ ਹੀ ਆ ਵੀ ਗਲੀਆਂ ਬਣ ਜਾਣ, ਮਿੱਟੀ ਮੁੱਟੀ ਪੈ ਜੇ ਤੇ ਅਸੀਂ ਮਾੜਾ ਜਿਹਾ ਇਹਨਾਂ ਦਾ ਵੀ ਚੱਲ ਸਾਨੂੰ ਇਹਨਾਂ ਨਾਲ ਸੌਖਾ ਹੋ ਜਾਊਗਾ ਵੀ ਅਸੀਂ ਆਪਦਾ ਲੰਘ ਟੱਪ ਜਾਵਾਂਗੇ। ਉੱਦਾਂ ਇਕੱਲੇ ਅਸੀਂ ਨਹੀਂ ਲੰਘਦੇ, ਸੰਗਤ ਬਥੇਰੀ ਲੰਘਦੀ ਇੰਨੀ ਗਲੀ ਥਾਣੀ ਵਾਧੂ ਦੁਨੀਆ।
ਕਿੰਨੇ ਕੁ ਘਰ ਇੱਥੇ ਰਹਿੰਦੇ ਜਿਹੜੇ?
ਇੱਥੇ ਹੋਊਗਾ ਤਕਰੀਬਨ 200-300 ਘਰ।
200-300 ਘਰ ਜਿਹੜਾ ਉਹ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ ਤੁਹਾਨੂੰ।
ਹਾਂਜੀ।
ਕਿ ਇੱਕ ਸਿਰਫ ਉਹਦੇ ਕਰਕੇ ਜਿਨ੍ਹਾਂ ਨੇ ਪੂਰੇ ਬੰਦ ਕੀਤੇ ਆ?
ਹਾਂਜੀ, ਇੱਕ ਉਹਦੇ ਕਰਕੇ ਸਾਨੂੰ ਇਹ ਮੁਸ਼ਕਲ ਆਉਂਦੀ ਹੈ ਪਾਣੀ ਦੀ।
ਤੇ ਕੋਈ ਪਿੰਡ ਦੇ ਮੋਹਤਬਾਰਾਂ ਨੂੰ ਨਹੀਂ ਦੱਸਿਆ ਕਿ ਆਹ ਮੁਸ਼ਕਲ?
ਪਿੰਡ ਦੇ ਮੋਹਤਬਾਰਾਂ ਨੂੰ ਦੱਸਿਆ ਸੀ, ਕੋਈ ਹੱਲ ਨਹੀਂ ਸੀ ਸਾਡਾ ਕਰਦਾ। ਇਹ ਤੇ ਵਿਚਾਰੇ ਉਹ ਆਏ ਤੇ ਉਹਨਾਂ ਨੇ ਸਾਡੀ ਹੈਲਪ ਕੀਤੀ ਆ ਤੇ ਉਹਨਾਂ ਦਾ ਬਹੁਤ ਬਹੁਤ ਮਹਾਰਾਜ ਉਹਨਾਂ ਨੂੰ ਭਲਾ ਕਰੇ ਉਹਨਾਂ ਦਾ। ਵੀ ਅਸੀਂ ਤੇ ਇੰਨਾ ਹੀ ਕਹਿਣ ਡਏ ਆ ਵੀ ਚੱਲ ਸਾਡੇ ਬੱਚੇ ਬਿਮਾਰੀਆਂ ਤੋਂ ਬਚ ਜਾਣਗੇ। ਆਏ ਆ ਤੇ ਉਹਨਾਂ ਵਿਚਾਰਿਆਂ ਨੇ ਕੁਛ ਨਾ ਕੁਛ ਸਾਡੇ ਵਾਸਤੇ ਕੀਤਾ ਹੀ ਆ। ਪਾਣੀ
ਉਹਨਾਂ ਨੇ ਕਿਉਂ ਪੂਰੇ ਬੰਦ ਕੀਤੇ ਤੇ ਜਿਹੜਾ ਤੁਹਾਨੂੰ 100-150 ਘਰ ਜਿਹੜਾ ਉਹ ਡੋਬਣ ਤੇ ਮਜਬੂਰ ਕਰ?
ਸਾਨੂੰ ਨਾ ਅਸੀਂ ਇੱਦਾਂ ਵੀ ਥਾਂ ਮੱਲੇ ਸੀ ਨਾ, ਤੇ ਕੋਈ ਜੀ ਹੈਗੇ ਆ ਵੀ ਵਿੱਚੋਂ ਆਂਦੇ ਵੀ ਇਹ ਨਾ ਹੀ ਮੱਲਣ, ਪਾਣੀ ਇਹਨਾਂ ਨੂੰ ਡਾਫ ਲਾ ਕੇ ਪਾਣੀ ਦੀ ਇਹਨਾਂ ਦੇ ਗਰੀਬਾਂ ਦੇ ਘਰ, ਗਰੀਬ ਜਨਤਾ ਦੇ ਠਾਏ ਜਾਣ ਇੱਥੋਂ। ਇਹ ਸਾਨੂੰ ਇਹ ਠਾਉਣਾ ਚਾਹੁੰਦੇ ਆ ਤੇ ਅਸੀਂ ਬੈਠੇ ਆ ਤੇ ਚੱਲ ਸਾਡੇ ਥੋੜ੍ਹੇ ਥੋੜ੍ਹੇ ਥਾਂ ਅਸੀਂ ਆਪਦਾ ਅਸੀਂ ਇੱਥੇ ਗੁਜ਼ਾਰਾ ਕਰਨ ਡਏ ਆ। ਇਹਨਾਂ ਦਾ ਤੇ ਵਿਚਾਰਿਆਂ ਦਾ ਵੀ ਚੱਲ ਜੇ ਇੱਕ ਦੂਜੇ ਨਾਲ ਅਸੀਂ ਬਹਿ ਗਏ ਆ ਰਲ ਕੇ ਤੇ ਫਿਰ ਸਾਨੂੰ ਪਰੇਸ਼ਾਨ ਇਹ ਨਾ ਕਰਨ।
ਕੌਣ ਠਾਉਣਾ, ਕੌਣ ਚਾਹੁੰਦਾ?
ਠਾਉਣ ਇੱਦਾਂ ਹੀ ਜਿੱਦਾਂ ਆਖ ਦਿੰਦੇ, ਪਿੰਡ ਦੇ ਆਖ ਦਿੰਦੇ ਵੀ ਚੱਲ ਜਿੱਦਾਂ ਆਖ ਦਿੰਦੇ ਵੀ ਮਤਲਬ ਮੋਹਤਬਾਰ ਕਹਿ ਦਿੰਦੇ, ਵੀਰਾ ਆ ਨਾ ਜਿਹੜਾ, ਉਹ ਆਂਦੇ ਵੀ ਪਿੰਡ ਦੇ ਵਿੱਚ ਲਾ ਕੇ ਨਾ ਦੂਸਰਾ ਮਰਾ ਮਤਲਬ ਪਾਸੇ ਪਾਸੇ ਬੰਨ੍ਹ ਲਾ ਕੇ ਤੇ ਵਿਚਕਾਰ ਪਾਣੀ ਛੱਡ ਦਿਓ ਤੇ ਇਹ ਆਪੇ ਕੋਈ ਮੁਸ਼ਕਲ ਆਵੇ ਤੇ ਉੱਠ ਜਾਣਗੇ।
ਅੱਛਾ। ਇਸ ਟਾਈਮ ਸਾਡੇ ਨਾਲ ਹੋਰ ਵੀ ਮੌਜੂਦ ਹੈਗੇ ਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਤੇ ਕਿੰਨਾ ਕੁ ਨੁਕਸਾਨ ਤੁਹਾਡਾ ਹੋਇਆ ਹੈ?
ਬੜਾ ਨੁਕਸਾਨ ਹੋਇਆ ਭਾਜੀ ਸਾਡਾ।
ਕੀ ਕਾਰਨ ਕੀ ਆ, ਕਾਹਤੋਂ ਹੋਇਆ ਇਹ ਨੁਕਸਾਨ?
ਇਸ ਤਰ੍ਹਾਂ ਹੀ ਕਿ ਬਸ ਮੋਹਤਬਾਰ ਆਂਦੇ ਕਿ ਉੱਠ ਜਾਣ ਇੱਥੋਂ ਇਹ, ਤੇ ਸਾਡੇ ਘਰਾਂ ਦੇ ਵਿੱਚ ਪਾਣੀ ਬੜਾ, ਛੱਪੜ ਲੱਗੇ ਪਏ, ਲੰਘਣ ਨੂੰ ਜਗ੍ਹਾ ਨਹੀਂ ਹੈਗੀ ਸਾਡੇ। ਤੇ ਬੱਚੇ ਵੀ ਸਕੂਲ ਤੋਂ ਬੈਠੇ ਆ, ਬੁਖਾਰ ਬਖੂਰ ਹੋਇਆ ਪਿਆ ਉਹਨਾਂ ਨੂੰ, ਮਲੇਰੀਆ ਬਹੁਤ ਫੈਲਿਆ ਪਿਆ ਏ।
ਨਹੀਂ, ਕਾਰਨ ਕਾਹਤੋਂ ਇਹ ਜਿਹੜਾ ਪਾਣੀ ਤੁਹਾਡਾ ਇੱਥੇ ਡੱਕਿਆ ਗਿਆ, ਕਿਹਨੇ ਡੱਕਿਆ ਹੈ?
ਵੀਰਾ ਮੋਹਤ ਵੀਰੇ ਨੇ ਡੱਕਿਆ ਸਾਡਾ। ਉਹ ਆਂਦਾ ਕਿ ਇੱਥੋਂ ਉੱਠ ਜਾਣ ਤੇ ਪਾਣੀ ਬਹੁਤ ਸਾਡੇ ਆਇਆ ਪਿਆ।
ਕਿੰਨਾ ਕੁ ਚਿਰ ਤੋਂ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ?
ਸਾਲ 2-2.5 ਸਾਲ ਹੋ ਚੱਲੇ ਆ, ਬੜਾ ਪਾਣੀ ਆਇਆ ਪਿਆ, ਬੜਾ ਪਰੇਸ਼ਾਨ ਕਰਦੇ ਪਏ ਉਹ ਸਾਨੂੰ ਕਿ ਇੱਥੋਂ ਉੱਠ ਜਾਣ, ਗੰਦਾ ਪਾਣੀ ਬੜਾ ਛੱਡਦੇ ਆ ਇਹਨੂੰ।
ਹਾਂਜੀ। ਤੇ ਕੀ ਮੰਗ ਕਰੋਗੇ ਹੁਣ?
ਅਸੀਂ ਇਹੋ ਮੰਗ ਕਰਦੇ ਹਾਂ ਕਿ ਸਾਡਾ ਪਾਣੀ ਬੰਦ ਕੀਤਾ ਜਾਵੇ, ਲੰਘਣ ਤੋਂ ਬਹੁਤ ਪਰੇਸ਼ਾਨ ਅਸੀਂ, ਤੇ ਮਿੱਟੀ ਮੁੱਟੀ ਪਵਾਈ ਜਾਵੇ, ਸਾਡੀਆਂ ਗਲੀਆਂ ਬਣਾਈ ਜਾਣ, ਸਾਡੀਆਂ ਗਲੀਆਂ ਪੱਕੀਆਂ ਹੋ ਜਾਣ ਬਸ।
ਅੱਛਾ।
ਇਸ ਟਾਈਮ ਸਾਡੇ ਨਾਲ ਇੱਥੋਂ ਦੇ ਜਿਹੜੇ ਆਮ ਬੰਦੇ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਕੀ ਮਸਲਾ ਸਾਰਾ ਵੀਰ ਜੀ?
ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਜੀ ਇਹੋ ਹੀ ਮੰਗ ਕਰਦਾ ਵਾਂ ਵੀ ਜੋ ਕਿ ਅੱਜ ਝਾੜੂ ਵਾਲੀ ਪਾਰਟੀ ਆਈ ਸੀ, ਸਰਦਾਰ ਲਾਲ ਜੀ ਭੁੱਲਰ ਪੱਟੀ ਤੋਂ, ਉਹਨਾਂ ਨੇ ਆਏ ਸੀ, ਇਹ ਬਲਵੀਰ ਸਿੰਘ ਚੇਅਰਮੈਨ ਸੀ, ਜੋ ਕਿ ਇਹਨਾਂ ਨੇ 1.5 ਸਾਲ ਹੋ ਗਿਆ ਵਾ, ਇਹਨਾਂ ਨੇ ਪਾਣੀ ਪੋਰੇ ਚੱਲਦੇ, ਨਿਕਾਸ ਸੀ ਪਹਿਲਾਂ ਗਾੜੀ, ਇਹਨਾਂ ਨੇ ਮਤਲਬ ਕਿ ਵੀ ਬਹੁਤ ਤਗੜਾ 2 ਕਿੱਲਿਆਂ ਦੇ ਵਿੱਚ ਤਲਾਅ ਪੁੱਟਿਆ ਹੋਇਆ ਸੀ। ਜਿਹੜਾ ਪਿੰਡ ਸਭਰਾ ਦਾ ਪਾਣੀ ਸੀ, ਉਹ ਸਾਰਾ ਉਹਦੇ ਵਿੱਚ ਜਾ ਕੇ ਸਮਾਉਂਦਾ ਸੀ। ਕੋਈ ਦਿੱਕਤ ਨਹੀਂ ਇਹਦੇ ਵਿੱਚ ਹੈਗੀ, ਮਤਲਬ ਕਿ ਵੀ ਕੋਈ ਕਰਨੌਲੀਆਂ ਦੇ ਵਿੱਚ ਕੋਈ ਪਾਣੀ ਨਹੀਂ ਖਲੋਂਦਾ, ਪਾਣੀ ਜਾਂਦਾ ਸੀ, ਆਟੋਮੈਟਿਕ ਸਿੱਧਾ ਤੁਰਿਆ ਜਾਂਦਾ ਸੀ। ਇਹਨਾਂ ਨੇ ਥੱਲਿਓਂ ਜਾ ਕੇ 8-10 ਬੰਦਿਆਂ ਨੇ ਵਿੱਚ ਖਲੋ ਕੇ ਇਹਨਾਂ ਨੇ ਉਹ ਪੋਰੇ ਤੋੜ ਕੇ ਉਹਦੇ ਵਿੱਚ ਮਤਲਬ ਕਿ ਵੀ ਸੁੱਟ ਕੇ ਪੱਥਰ ਸੁੱਟੇ ਆ, ਤੋੜੇ ਸੁੱਟੇ ਉਹਦੇ ਵਿੱਚ, ਪਾਣੀ ਇਹਨਾਂ ਨੇ ਉਹ ਬੰਦ ਕਰ ਘੱਤਿਆ। ਉਹ ਜਿਸ ਤੋਂ ਪਾਣੀ ਬੰਦ ਕਰ ਘੱਤਿਆ ਵਾ ਤੇ ਉਹ ਉਵੇਂ ਉਵੇਂ ਪਾਣੀ ਜਿਹੜਾ ਵਾ ਉਹ ਡਾਵ ਲਾ ਕੇ ਉਛਲਦਾ ਗਿਆ ਵਾ। ਇਹਨਾਂ ਦੀ ਇਹੋ ਹੀ ਨੀਤੀਆਂ ਸੀ ਵੀ ਇਹ ਜਿਹੜੇ ਗਰੀਬ ਬੈਠੇ ਆ ਤੇ ਅਸੀਂ ਇਹਨਾਂ ਨੂੰ ਮਤਲਬ ਕਿ ਵੀ ਡੋਬ ਦਈਏ, ਇਹ ਜਿਹੜੇ ਆ ਇਹ ਉੱਠ ਕੇ ਤੇ ਤਾਂਹ ਚੱਲ ਜਾਣ, ਤਾਂਹ ਕਿੱਥੇ ਜਾਣ ਇਹਨਾਂ ਨੂੰ। ਤੇ ਉਹ ਉਵੇਂ ਉਵੇਂ ਪਾਣੀ ਜਿਹੜਾ ਵਾ ਉਹ ਡਾਵ ਲਾ ਕੇ ਉਛਲਦਾ ਗਿਆ ਵਾ। ਇਹਨਾਂ ਦੀ ਇਹੋ ਹੀ ਨੀਤੀਆਂ ਸੀ ਵੀ ਇਹ ਜਿਹੜੇ ਗਰੀਬ ਬੈਠੇ ਆ ਤੇ ਅਸੀਂ ਇਹਨਾਂ ਨੂੰ ਮਤਲਬ ਕਿ ਵੀ ਡੋਬ ਦਈਏ, ਇਹ ਜਿਹੜੇ ਆ ਇਹ ਉੱਠ ਕੇ ਤੇ ਤਾਂਹ ਚੱਲ ਜਾਣ, ਤਾਂਹ ਕਿੱਥੇ ਜਾਣ ਇਹਨਾਂ ਨੂੰ। ਜੇ ਇਹਨਾਂ ਦੇ ਉੱਥੇ ਥਾਂ ਥਿੱਤੇ ਹੁੰਦੇ ਤੇ ਇਹ ਉੱਠ ਕੇ ਜਾਂਦੇ। ਇਹ ਆ ਵੇਖੋ ਜੀ, ਆਹ ਤਲਾਅ ਲੱਗੇ ਹੋਏ ਆ, ਬਿਮਾਰ ਹੋਏ ਆ, ਮਲੇਰੀਆ ਕਿਸੇ ਜਵਾਕ ਨੂੰ ਮਲੇਰੀਆ, ਕਿਸੇ ਦੀ ਬਾਂਹ ਖਰਾਬ ਹੋਈ, ਕਿਸੇ ਦੇ ਪੈਰ ਖਰਾਬ ਹੋਏ ਆ। ਅੱਜ ਝਾੜੂ ਵਾਲੀ ਪਾਰਟੀ ਆਈ ਆ ਤੇ ਉਹਨਾਂ ਨੇ ਆਣ ਕੇ ਉਹ ਪੋਰੇ ਜੋ ਨਿਕਾਸ ਉਹ ਉਹਨਾਂ ਨੇ ਕਰਵਾਇਆ ਵਾ, ਅੱਜ ਜੋ ਪੋਰੇ ਆ ਉਹ ਪੁੱਟੇ ਗਏ ਆ ਤੇ ਪਾਣੀ ਚੱਲਣ ਡਿਆ ਪਿਆ ਵਾ। ਇਹਨਾਂ ਦੇ ਨਾਲ ਅਸੀਂ ਬਹੁਤ ਬਹੁਤ ਇਹਨਾਂ ਦੀ ਸ਼ੁਕਰਗੁਜ਼ਾਰ ਹਾਂ ਵੀ ਜਿਨ੍ਹਾਂ ਨੇ ਇਹ ਕਰਨੌਲੀ ਦੇ ਵਿੱਚੋਂ ਪਾਣੀ ਜਿਹੜਾ ਵਾ ਉਹ ਬਾਹਰ ਕੱਢ ਦਿੱਤਾ ਵਾ। ਇਹਨਾਂ ਜੋ ਬੱਚਿਆਂ ਦੀ, ਬੀਬਿਆਂ ਦੀ, ਸਾਰਿਆਂ ਦੀ ਇਹਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਹੱਲ ਹੋ ਗਈਆਂ ਵਾ ਵੀ ਬਿਮਾਰੀ ਤੋਂ ਬਚ ਜਾਣਗੇ। ਇਹਨਾਂ ਲੋਕ ਕਸਰ ਨਹੀਂ ਕੋਈ ਵੀ ਰਹੀ, ਮਤਲਬ ਕਿ ਮੋਹਤਬਰਾਂ।
ਆਖਰ ਕਾਰਨ ਕੀ ਸੀ ਜਿਹੜਾ ਤੁਹਾਨੂੰ 1.5 ਸਾਲ ਜਿਹੜਾ ਉਹ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਇਹ ਜੀ ਇਹੋ ਹੀ, ਮਤਲਬ ਕਿ ਵੀ ਇਹ ਤਿੰਨ ਚਾਰ ਬੰਦੇ ਸੀ, ਇਹ ਵੀਰਾ ਸਿੰਘ ਚੇਅਰਮੈਨ, ਇਹਨਾਂ ਨੇ ਉਹ ਪੋਰੇ ਜਿਹੜੇ ਉਹ ਬੰਦ ਕਰਵਾ ਘੱਤੇ। ਤੇ ਇਹੋ ਹੀ ਵੀ ਮਤਲਬ ਕਿ ਵੀ ਅਸੀਂ ਪਹਿਲਾਂ ਕਹਿੰਦੇ ਸੀ ਅਸੀਂ ਪੋਰੇ ਲੱਗੇ ਪਾਉਣ ਜੀ, ਉਹ ਕਰਨ ਲੱਗੇ ਆ, ਕੱਖ ਨਹੀਂ ਕਰਵਾਇਆ ਜੀ ਇਹਨਾਂ ਨੇ।
ਕੋਈ ਪਾਰਟੀ ਬਾਜੀ ਦੀ ਗੱਲ ਤੇ ਨਹੀਂ ਕੋਈ ਹੈਗੀ?
ਨਹੀਂ, ਪਾਰਟੀ ਬਾਜੀ ਦੀ ਤਾਂ ਗੱਲ ਹੈਗੀ ਆ, ਪਾਰਟੀ ਬਾਜੀ ਦੀ ਗੱਲ ਕਰਕੇ ਤੇ ਇੱਥੋਂ ਤੱਕ ਆ ਦੁਨੀਆ ਜਿਹੜੀ ਇਹ ਡੋਬਣ ਦਾ ਆ। ਪਾਰਟੀ ਬਾਜੀ ਕਰਕੇ ਹੀ ਡੋਬਣ ਦਾ ਆ ਨਾ।
ਅੱਛਾ ਜੀ।
ਜੇ ਪਾਰਟੀ ਬਾਜੀ ਦੀ ਗੱਲ ਨਾ ਹੁੰਦੀ, ਫਿਰ ਜਿੱਦਣ ਇਹਨਾਂ ਨੇ ਪਾਣੀ ਬੰਦ ਕੀਤਾ ਸੀ, ਉਦਣ ਪੋਰੇ ਪਵਾ ਕੇ ਦੀ ਇਹ ਦੁਨੀਆ ਤਾਂ ਨਾ ਮਰਦੀ, ਇਹ ਡੁੱਬਦੀ ਤਾਂ ਨਾ, ਇਹਨੇ ਬਿਮਾਰ ਤਾਂ ਨਾ ਹੁੰਦੇ। ਇਹ ਜੀ, ਇਹ ਪਾਰਟੀ ਬਾਜੀ ਦੇ ਕਰਕੇ ਹੀ ਇਹ ਕੰਮ ਹੋਇਆ ਵਾ ਜਿਹੜਾ। ਆਹ ਵੇਖੋ, ਅੱਜ ਪਾਣੀ ਐਂ ਨੂੰ ਤੁਰਿਆ ਜਾਂਦਾ, ਘਰਾਂ ਨੂੰ ਤੁਰਿਆ ਜਾਂਦਾ। ਆਹ ਲਾਗੇ ਘਰ ਵਾ, ਇਹਨਾਂ ਨੇ ਕੰਧ ਕੀਤੀ ਸੀ, ਬਾਥਰੂਮ ਇਹਨਾਂ ਦੇ ਢਹਿ ਗਏ ਆ, ਲੈਟਰੀਨਾਂ ਦੇ ਵਿੱਚ ਪਾਣੀ ਪੈ ਗਿਆ। ਇਹ ਬਾਹਰ ਨੂੰ ਵੀ ਕਿੱਧਰ ਜਾਣ, ਜ਼ਿਮੀਂਦਾਰ ਬਾਹਰ ਆਪਦੀਆਂ ਵੱਟਾਂ ਤੇ ਜਾਣ ਨੂੰ ਨਹੀਂ ਦਿੰਦੇ। ਇਹਨਾਂ ਨੇ ਜੀ, ਸੋ ਇਹਨਾਂ ਨੇ ਆਪਦੀ ਜਿਹੜੀ ਆ ਰੂਟੀਨ ਬਣਾਈ ਆ, ਇਹਨਾਂ ਨੇ ਮੀਟਿੰਗ ਕਰਕੇ ਉਹ ਪੋਰੇ ਜਿਹੜੇ ਆ ਬੰਦ ਕਰ ਦਿੱਤੇ ਆ।
ਤੇ ਡੋਬਣ ਦੀ ਕੋਸ਼ਿਸ਼ ਕੀਤੀ ਆ। ਅਸੀਂ ਲਾਲਜੀਤ ਭੁੱਲਰ ਦਾ ਬਹੁਤ ਸ਼ੁਕਰਗੁਜ਼ਾਰ ਹਾਂ। ਲਵ ਡਾਟ ਵਾ ਜਿਹੜਾ ਕਿ ਵੀਰ ਉਹ ਨਾਲ ਲੈ ਕੇ ਆਇਆ ਵਾ ਤੇ ਉਹਨੇ ਜੇਸੀਬੀ ਲਿਆਂਦੀ ਆ ਤੇ ਉਹਨਾਂ ਨੇ ਆਣ ਕੇ ਤੇ ਉਹ ਪੋਰੇ ਪੁੱਟ ਕੇ ਤੇ ਉਹ ਕਹਿੰਦੇ ਵੀ ਇਹਨੂੰ ਅਸੀਂ ਵੱਡੇ ਪੋਰੇ ਪਾ ਕੇ ਤਾਂਗੇ, ਪਾ ਕੇ ਤੇ ਤੁਹਾਡੇ ਕਨੌਲੀਆਂ ਦੇ ਵਿੱਚ ਪਾਣੀ ਨਹੀਂ ਅਸੀਂ ਰਹਿਣ ਦਿੰਦੇ। ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਤੁਸੀਂ ਸ਼ਾਮਾਂ ਨੂੰ ਰੋਟੀ ਪਕਾਉਂਦੇ ਤੇ ਸਮੈਲ ਨਹੀਂ ਹੁੰਦੀ ਗੰਦੀ ਇੰਨੀ?
ਬਹੁਤ ਜ਼ਿਆਦਾ ਸਮੈਲ ਆਉਂਦੀ ਆ। ਕਿਸੇ ਵੇਲੇ ਰੋਟੀ ਬਣਾ ਕੇ ਰੋਟੀ ਖਾਣ ਨੂੰ ਨਹੀਂ ਜੀ ਕਰਦਾ ਵੀ ਇੰਨਾ ਕੁ ਸਾਨੂੰ ਪਰੇਸ਼ਾਨੀ ਆਉਂਦੀ ਵੀ ਰੋਟੀ ਬਣਾ ਲਈਦੀ ਆ ਤੇ ਜਦੋਂ ਪਾਣੀ ਗੰਦਾ ਇੱਧਰੋਂ ਜਾਂਦਾ, ਸਮੈਲ ਇੰਨੀ ਆਉਂਦੀ ਆ, ਮੁਸ਼ਕ ਬਹੁਤ ਜ਼ਿਆਦਾ ਆਉਂਦਾ ਹੈ। ਫਿਰ ਅਸੀਂ ਆਪ ਪਰੇਸ਼ਾਨ ਹੁੰਦੇ ਆ ਵੀ ਰੋਟੀ ਬਣਾ ਕੇ ਤੇ ਰੋਟੀ ਖਾਣ ਦਾ। ਸਾਡੇ ਰਿਸ਼ਤੇਦਾਰ ਵੀ ਸਾਡੇ ਕੋਲ ਨਹੀਂ, ਬਹੁਤ ਜ਼ਿਆਦਾ ਘੱਟ ਆਉਂਦੇ, ਪਾਣੀ ਦੇ ਵਿੱਚ ਲੰਘਣ ਦੀ ਉਹਨਾਂ ਨੂੰ ਵੀ ਮੁਸ਼ਕਲ ਆਉਂਦੀ ਆ ਤੇ ਬਹੁਤ ਜ਼ਿਆਦਾ ਸਾਨੂੰ ਪਰੇਸ਼ਾਨੀ ਰਹਿੰਦੀ ਪਾਣੀ ਦੀ।
ਤੇ ਹੁਣ ਫਿਰ ਤੁਹਾਡਾ ਮਸਲਾ ਹੱਲ ਹੋ ਗਿਆ ਜੇ ਕਿ?
ਮਸਲਾ ਹੱਲ ਹੋਏ ਆ, ਵੀਰ ਜੀ ਹੁਣੀ ਆਏ ਆ ਤੇ ਉਹਨਾਂ ਨੇ ਮਸਲਾ ਹੱਲ ਸਾਡਾ ਕੀਤਾ ਹੈ। ਪੋਰੇ ਜਿਹੜੇ ਉਹਨਾਂ ਨੇ ਖੋਲ੍ਹਤੇ ਆ, ਜਿਨ੍ਹਾਂ ਨੇ ਬੰਦ ਕੀਤੇ, ਉਹ ਵਿਚਾਰਿਆਂ ਨੇ ਆਣ ਕੇ ਆਪ ਖੋਲ੍ਹੇ ਆ ਤੇ ਉਹ ਹੁਣ ਸਾਡਾ ਪਾਣੀ ਪੂਣੀ ਵੀ ਲੰਘ ਜੂਗਾ। ਤੇ ਹੁਣ ਸਾਡੀ ਇੱਕ ਇਹੋ ਨਿੱਕੀ ਜਿਹੀ ਰਿਕੁਐਸਟ ਇਹਨਾਂ ਦੇ ਅਗਾੜੀ ਵੀ ਸਾਡੇ ਮਸਲੇ ਹੱਲ ਹੋ ਜਾਣ, ਗਲੀ ਗੁਲੀ ਬਣ ਜੇ ਸਾਡੀ ਤੇ ਸਾਡਾ ਸਾਫ ਸੁਥਰਾ ਅਸੀਂ ਆਪਦਾ ਰਹਿਣ ਡਹਿ ਪਈਏ ਤੇ ਉੱਦਾਂ ਤੇ ਸਾਨੂੰ ਬਹੁਤ ਇੱਥੇ ਮੁਸ਼ਕਲ ਆਉਣ ਡਈ ਆ।
ਇਸ ਟਾਈਮ ਸਾਡੇ ਨਾਲ ਹੋਰ ਵੀ ਇੱਥੇ ਵੀਰ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਨਾਮ ਦੱਸਿਓ ਆਪਦਾ ਕੀ ਹੈ?
ਸਤਿ ਸ਼੍ਰੀ ਅਕਾਲ ਜੀ, ਗੁਰਭੇਜ ਸਿੰਘ ਨਾਮ ਮੇਰਾ ਸਰ।
ਹਾਂਜੀ।
ਮੇਰੀ ਬੇਨਤੀ ਆ ਜੀ, ਕਰਨੌਲੀਆਂ ਦੇ ਵਿੱਚ ਇੰਨਾ ਜ਼ਿਆਦਾ ਪਾਣੀ ਆਣ ਕੇ ਖਲੋਤਾ ਵਾ ਵੀ ਮਤਲਬ ਸਾਡੇ ਬਹੁਤ ਜ਼ਿਆਦਾ ਮੰਦੇ ਹਾਲਾਤ ਨੇ। ਸਾਡੀਆਂ ਜਿਹੜੀਆਂ ਲੈਟਰੀਆਂ ਉਹ ਵੀ ਬੰਦ ਹੋਈਆਂ ਵਾ। ਜਵਾਨ ਸਾਡੀਆਂ ਧੀਆਂ ਭੈਣਾਂ ਕਿਸੇ ਬੰਨੇ ਜਾਣ ਨੂੰ ਥਾਂ ਨਹੀਂ ਗਾ ਹੈਗਾ।
ਹਾਂਜੀ।
ਤੇ ਮਤਲਬ ਸਾਡੀ ਬੇਨਤੀ ਆ ਵੀ ਜਿਹੜਾ ਪਾਣੀ ਦਾ ਨਿਕਾਸ ਕੀਤਾ ਜਾਵੇ, ਪਾਣੀ ਦਾ ਨਿਕਾਸ ਕੀਤਾ ਜਾਵੇ ਵੀ ਜਿਹੜਾ ਸਾਡੇ ਆ ਕਮਰੇ ਆ ਡਿੱਗਣ ਤੋਂ ਜਿਹੜੇ ਬਚ ਜਾਣ। ਵੀ ਇਹੋ ਗੱਲ ਹੀ ਆ ਜੀ ਸਾਡੀ ਤੇ ਬੇਨਤੀ। ਜਿਸ ਤਰ੍ਹਾਂ ਅੱਗੇ ਵੀਰ ਨੇ ਅੱਗੇ ਦੱਸਿਆ ਵੀ ਇਹੋ ਹੀ ਸਾਡੀ ਮੁਸ਼ਕਲ ਆ, ਹੋਰ ਕੋਈ ਜ਼ਿਆਦਾ ਕੋਈ ਹੈ ਨਹੀਂ ਗਾ। ਸਾਡਾ ਪਿੰਡ ਦਾ ਨਿਕਾਸ ਹੋ ਜਾਵੇ।
ਜਿਹੜੇ ਪੋਰੇ ਬੰਦ ਕੀਤੇ ਗਏ, ਕੀ ਕਾਰਨ, ਕਾਹਤੋਂ ਪੋਰੇ ਬੰਦ ਕੀਤੇ ਗਏ?
ਕਾਰਨ ਜੀ ਇਹੋ ਹੀ ਆ ਜੀ, ਪਾਰਟੀ ਬਾਜੀ ਦਾ ਚੱਲਣ ਡਿਆ ਵੀਰ ਜੀ। ਪਾਰਟੀਆਂ ਸਾਰਾ ਕੁਝ ਕਰਾਉਂਦੀਆਂ, ਕੋਈ ਦੂਜੀ ਪਾਰਟੀ ਦਾ ਆਣ ਕੇ ਬੰਦ ਕਰਾਉਂਦਾ ਤੇ ਜਿਹੜੀ ਹੁਣ ਵਾਲੀ ਪਾਰਟੀ ਚੱਲਣ ਡਈ ਆ, ਉਹਨਾਂ ਨੇ ਸਾਡਾ ਆਣ ਕੇ ਕੋਈ ਮਸਲਾ ਹੱਲ ਕੀਤਾ ਆਣ ਕੇ। ਜਿਹੜੇ ਆਮ ਵਾਲੇ, ਆਮ ਦੂਸਰਾ ਹੈਗੇ ਆ, ਝਾੜੂ ਵਾਲੇ ਪਾਰਟੀ ਵਾਲੇ ਹੈਗੇ ਆ, ਇਹ ਸਾਡਾ ਆਣ ਕੇ ਜਿਹੜਾ ਨਿਕਾਸ ਕਰਨ ਡਏ ਆ।
ਧੋਖਾ ਖਾਧੇ ਨਿਰਾਸ਼ ਪ੍ਰੇਮੀ ਪ੍ਰੇਮਿਕਾ, ਪਤੀ ਪਤਨੀ ਜ਼ਰੂਰ ਸੰਪਰਕ ਕਰਨ। ਤੁਹਾਡੇ ਜੀਵਨ ਦੀ ਹਰ ਸਮੱਸਿਆ ਦਾ ਸਮਾਧਾਨ 101% ਗਰੰਟੀ ਨਾਲ ਕਰਦੇ ਨੇ। ਤਾਂ ਫੋਨ ਮਿਲਾਓ, ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਪਾਓ, ਜਿਵੇਂ ਕਿ ਪ੍ਰੇਮ ਵਿਵਾਹ, ਸੌਤਨ ਦੁੱਖ, ਵਿਵਾਹ ਵਿੱਚ ਰੁਕਾਵਟ, ਕਰਜ਼ਾ ਹੋਣਾ, ਓਪਰੀ ਸਮੱਸਿਆ, ਲੋਟਰੀ, ਲੂਡੋ ਮੈਕਸ, ਮਨਚਾਹਿਆ ਪਿਆਰ, ਵਸ਼ੀਕਰਨ ਕਰਨਾ ਤੇ ਤੋੜਨਾ, ਮਨਚਾਹੀ ਸ਼ਾਦੀ ਨਾ ਹੋਣਾ, ਹਰ ਸਮੱਸਿਆ ਦਾ ਹੱਲ ਪਾਓ ਕੇਵਲ 3 ਘੰਟਿਆਂ ਵਿੱਚ।